ਓ ਬਾਪੂ ਯਾਰ, ਕੱਪੜੇ ਤਾਂ ਢੰਗ ਦੇ ਪਾ ਲਿਆ ਕਰ, ਕਿਉਂ ਜਲੂਸ ਕੱਢੀ ਰੱਖਦਾ ਹੈ?
ਇਹ ਕਾਹਨੂੰ ਮੋਨੂ, ਕਾਹਨੂੰ ਕੱਪੜੇ ਪਾਲੇ? ਇੱਕ ਤਾਂ ਸ਼ਕਲ ਮੰਗਤਿਆਂ ਵਰਗੀ ਜਮਾ, ਦੂਜਾ ਅਕਲੋਂ ਹੀਣਾਗਾ, ਕਿੱਧਰੋਂ ਪਾਵੇ ਇਹ ਕੱਪੜੇ ਚੱਜ ਦੇ?
ਬਾਪੂ, ਉਧਰ ਤੇਰੇ ਭਾਈ ਸ਼ਰੀਕਾ ਕਣੀ ਦੇਖ ਲਿਆ ਕਰ, ਕਿਵੇਂ ਬਣ ਠਣ ਕੇ ਰਹਿੰਦੇ ਨੇ।
ਓਏ ਗੰਦੀਓ ਲਾਦੋ, ਕੱਪੜੇ ਮੈਂ ਕਿੱਥੋਂ ਚੱਜ ਦੇ ਪਾ ਲਾਂ? ਮੈਨੂੰ ਪਤਾ ਮੈਂ ਕਿਵੇਂ ਤੂੰ ਆਕੜੀ ਸੀ ਕਰਦਾ ਕਬੀਲਦਾਰੀ ਦਾ।
ਕਾਹਨੂੰ ਯਾਰ, ਬੰਦੇ ਦੀ ਮਾੜੀ ਸੋਚ ਪੈਰ ਦੀ ਮੋਚ ਅੱਗੇ ਨਹੀਂ ਵਧਣ ਦਿੰਦੀ।
ਉਹ ਦੇਖ ਲੈ, ਤੇਰੇ ਭਰਾ ਨੇ ਐਡੀ ਕੋਠੀ ਪਾ ਰੱਖੀ ਹੈ, ਤੂੰ ਉਹੀ ਕੁੱਕੜਾਂ ਵਾਲੇ ਖੁੱਡੇ 'ਚ ਬੈਠਾ ਗਾ।
ਮੈਂ ਤਾਂ ਕਹਿੰਦੀ ਹਾਂ ਰੱਬ ਕਰਕੇ ਉਹਨਾਂ ਦੀ ਕੋਠੀ ਢਹਿ ਜੇ।
ਓਏ ਤੁਹਾਨੂੰ ਕੀ ਪਤਾ ਯਾਰ, ਉਹਦਾ ਚੌਰੇ ਦਾ ਵੱਡੇ ਬੁੜੇ ਦਾ ਬੇੜਾ ਬਹਿ ਗਿਆ।
ਉਹਦਾ ਕੀ ਬੇੜਾ ਬੈਠਿਆ, ਉਹਨੇ ਕੀ ਕੀਤਾ ਹੈ?
ਓਏ ਉਹਨੂੰ ਤਾਂ ਭਣੋਈਏ ਨੂੰ ਭੈਣ ਚੋਦ ਦੀ ਵਧੀਆ ਜ਼ਮੀਨ ਦੇਤੀ ਤੇ ਮੈਨੂੰ ਦੇ ਤੇ ਟਿੱਬੇ।
ਇਹ ਮਰੇ ਪਏ ਬੁੜੇ ਨੂੰ ਥੱਲੀ ਜਾਂਦੇ ਰਹਿੰਦੇ ਹੋ, ਜਾ ਕੇ ਖੇਤ ਕੰਮ ਕਰ ਲਿਆ ਕਰੋ, ਫੇਰ ਹੀ ਕੋਠੀਆਂ ਬਣਨਗੀਆਂ। ਘਰੇ ਤਾਂ ਵਿਹਲੇ ਮੰਜੇ ਤੋੜੀ ਜਾਂਦੇ ਰਹਿੰਦੇ ਹੋਗੇ।
ਬੇਬੇ, ਇਹਨਾਂ ਨੂੰ ਰੋਟੀ ਫੜਾ, ਖੇਤ ਦਫਾ ਕਰ, ਉਰੇ ਘਰੇ ਬਹਿ ਕੇ ਗੱਲਾਂ 'ਚ ਮਸਾਲਾ ਫੂਕ ਦੇਣਗੇ। ਕਿਉਂ ਗੱਲੀ ਲਾਏ ਨੇ ਇਹ ਵਾਧੂ ਦਾ?
ਫੜਾਉਣੀ ਆ, ਫੜਾਉਣੀ ਆ।
ਤੜਕੇ ਮੈਂ ਜਾਂਦੇ ਨੂੰ ਕਿਹਾ ਸੀ ਵੀ ਭਾਈ ਮੈਨੂੰ ਕੱਦੂ ਲਿਆ ਕੇ ਦੇ ਦਿਓ, ਕੋਈ ਨਹੀਂ ਦੋਨਾਂ ਪਿਓ ਪੁੱਤਾਂ ਚੋਂ ਆਖੇ ਲੱਗਦਾ ਹੈਗਾ, ਸਾਰੇ ਵੱਢਣ ਜੋਗਰੇ ਹੋਏ ਪਏ ਨੇ। ਬੇਬੇ ਵੀ ਇਹਨਾਂ ਨਾਲ ਦੀ ਢੀਠ ਹੋਈ ਪਈ ਆ, ਸਾਰਾ ਕੰਮ ਮੇਰੇ ਸਿਰ ਤੇ ਡੇਗ ਜਾਂਦੀ ਆ। ਲੈ ਮੈਨੂੰ ਕਹਿੰਦੀ ਤੂੰ ਗੰਢਿਆਂ ਦੀ ਚਟਣੀ ਬਣਾ ਕੇ ਇਹਨਾਂ ਨੂੰ ਖਵਾ ਲਾਲ ਮੁਰਗਾ। ਮੈਨੂੰ ਤਾਂ ਐਂ ਲੱਗਦਾ ਵੀ ਆਪਣੇ ਸ਼ਰੀਕਾਂ ਦੇ ਸੱਚੀਓ ਲਾਲ ਮੁਰਗਾ ਬਣੀ ਜਾਂਦਾ। ਮੈਂ ਤਾਂ ਕਹਿੰਦੀ ਰੱਬ ਕਰਕੇ ਇਹਨਾਂ ਦਾ ਫੁੱਟ ਜੇ ਕੂਕਰ ਬੰਬ ਵਾਂਗੂ ਫੜ ਜੇ, ਮਰ ਜਾਣ ਸਾਰੇ ਇਹ।
ਨਹੀਂ ਸੁੱਖੀ, ਆਪਣੇ ਵਾਲੇ ਸ਼ਰੀਕ ਦੇਖ ਲੈ ਸਵਾਦਾਂ ਨਾਲ, ਤੇ ਆਪਾਂ ਉਹੀ ਸੁੱਕੇ ਟੁਕੜੇ ਖਾਈ ਜਾਂਦੇ ਆ।
ਹਾਂ। ਖਾਈ ਜਾਣ ਦੇ ਬੇਬੇ, ਮੈਂ ਤਾਂ ਕਹਿੰਦੀ ਰੱਬ ਕਰਕੇ ਵੱਢੀ ਜਾਵੇ ਇਹਨਾਂ ਦੀ ਜੀਭ ਜਿਹੜੇ ਤੇਰਾ ਢਿੱਡ ਫੂਕਦੇ ਨੇ।
ਬਾਪੂ, ਤੈਨੂੰ ਸੁਣਦਾ ਕੁਛ?
ਹਾਂ ਹਾਂ,
ਦੇਖ ਆਪਣੇ ਆਈਆਂ ਬੁੜੀਆਂ ਕਿਵੇਂ ਸ਼ਰੀਕਾਂ ਦੇ ਰਸੋਈ 'ਚ ਬੈਠੀਆਂ ਵਿਓ ਘੋਲੀ ਜਾਂਦੀਆਂ।
ਓਏ ਉਹਦਾ ਵਿਆਹ ਹੀ ਘੋਲਦੀਆਂ ਨੇ। ਮੇਰਾ ਬਸ ਚਲੇ ਮੇਰੇ ਸਾਲਾਂ ਦੇ ਹਿੱਕ 'ਚ ਗੋਲੀ ਮਾਰਾਂ।
ਚੱਲ ਬੇਬੇ ਚੱਲ, ਹੋਰ ਰਾਹ 'ਚ ਹੀ ਮਸਾਲਾ ਫੂਕਣੀ ਆਪਾਂ ਤਾਂ।
ਲੈ ਮੰਨੇ, ਚਾਹ ਪੀ ਲੈ ਪੁੱਤ, ਨਾਲ ਤੇਰੇ ਪਿਓ ਨੂੰ ਬੁਲਾ,
ਬਹਿ ਜਾਓ ਪਹਿਲਾਂ, ਦਮ ਲੈ ਲਓ ਬੇਬੇ, ਥੱਕ ਗਈ ਆ।
ਤੇਰੇ ਬਾਪੂ ਨੂੰ ਬੁਲਾ ਨਾਲ।
ਬਾਪੂ ਏ, ਚਾਹ ਪੀ ਲਾ।
ਓਏ ਤੂੰ ਐ ਬੈਠਾ ਬੁਸਰੇ ਬੁਲਬੁਲੇ ਵਰਗਾ ਹੋਇਆ, ਕੀ ਹੋਇਆ ਤੈਨੂੰ? ਚਾਹ ਤਾਂ ਮੈਂ ਪੀ ਲੈਣਾ।
ਮੈਨੂੰ ਤਾਂ ਯਾਰ ਕੱਲ ਦੀ ਰੋਟੀ ਨਹੀਂ ਚੰਗੀ ਲੱਗਦੀ।
ਯਾਰ ਰੋਟੀ ਨੂੰ ਕੀ ਤੇਰੇ ਮਾਤਾ ਨਿਕਲੀ ਆ?
ਕਿਉਂ ਬੇਬੇ, ਤੂੰ ਮੈਨੂੰ ਰੰਡੀ ਕਰਕੇ ਖੁਸ਼ ਆ?
ਨੀ ਰੰਡੀ ਕਾ ਤੋਂ? ਇਹ ਰੋਟੀ ਨੀ ਕਹਿੰਦਾ ਮੈਨੂੰ ਚੰਗੀ ਲੱਗਦੀ।
ਓਏ ਕੀ ਤਕਲੀਫ ਹੋ ਗਈ ਪੁੱਤ ਤੈਨੂੰ, ਮੈਨੂੰ ਦੱਸ ਯਾਰ।
ਤਕਲੀਫ ਤਾਂ ਮੈਨੂੰ ਇਹ ਹੈ, ਸ਼ਰੀਕਾਂ ਨੇ ਲਿਆਂਦੀ ਨਵੀਂ ਥਾਰ ਆ, ਮੇਰਾ ਬੱਚਾ ਪਿਆ ਕਾਲਜਾ, ਆਪਣੇ ਕੋਲੇ ਉਹੀ ਪੁਰਾਣੇ ਦਾ ਪੁਰਾਣਾ ਜੌਂਗਾ ਹੈ, ਮੈਨੂੰ ਤਾਂ ਨਹੀਂ ਰੋਟੀ ਚੰਗੀ ਲੱਗਦੀ।
ਹੂੰ ਹੂੰ ਓਏ ਮੈਂ ਤਾਂ ਕਹਿਣਾ ਯਾਰ, ਰੱਬ ਕਰਕੇ ਮੇਰੇ ਸਾਲਿਆਂ ਦੀ ਥਾਰ ਖੰਭੇ 'ਚ ਵੱਜੇ, ਮੇਰੇ ਸਾਲਿਆਂ ਦੀ ਕਾਰ ਚੱਕਣਾ ਚੂਰ ਹੋ ਜੇ।
ਅੱਗ ਲੱਗ ਜੇ, ਫੁੱਟ ਜੇ ਬਾਪੂ ਉਹਨਾਂ ਦੀ ਕਾਰ, ਮੈਂ ਤਾਂ ਕਹਿੰਦੀ ਆ ਰੱਬ ਕਰਕੇ।
ਹਾਂ ਹਾਂ ਪੁੱਤ ਹਾਂ। ਭੈਣ ਦਾ ਮੇਰਾ ਵੱਡਾ ਭਾਈ ਤਰੱਕੀਆਂ 'ਚ ਆ, ਉਹਨਾਂ ਦੀ ਯਾਰ ਨਜ਼ਰ ਨਾ ਲੱਗਦੀ ਹੋਵੇ ਕਿਤੇ ਆਪਾਂ ਨੂੰ। ਉਹਨਾਂ ਦੀ ਫੋਟੋ ਬਣਾ, ਆਹ ਬਣਾ ਦੀ ਫੋਟੋ। ਫੋਟੋ ਬਣਾ ਕੇ ਮੇਰੇ ਸਾਲਿਆਂ ਨੂੰ ਕੁੱਟਦੇ ਆ। ਹੈਂ ਹੈਂ, ਸਾਨੂੰ ਨਜ਼ਰ ਲਾਉਂਦੇ ਹੋ? ਹੈਂ, ਆਪ ਤਰੱਕੀਆਂ ਕਰਦੇ ਹੋ? ਹੈਂ ਹੈਂ।
ਭਿਕਸ਼ਾਂ ਦੀ।
ਮੂੰਹ ਚੱਕ ਕੇ ਆਏ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਨੇ।
ਆ ਨਵਾਂ ਪ੍ਰਾਹੁਣਾ ਆ ਗਿਆ ਇੱਕ।
ਬੱਚਾ, ਬਾਬਿਆਂ ਨੂੰ ਮਾੜਾ ਨਹੀਂ ਬੋਲੀਦਾ, ਬਾਬੇ ਸਰਾਫ ਦੇ ਦੇਣਗੇ।
ਬੱਚਾ ਤਾਂ ਪਹਿਲੀ ਆਇਆ ਲੋਕੀ ਸੌ ਕੀੜਾ ਚਿੰਬੜਿਆ ਹੋਇਆ ਨਾ, ਤੂੰ ਹੋਰ ਨਵਾਂ ਆ ਜਾ।
ਬੱਚਾ, ਬਾਬਿਆਂ ਨੂੰ ਕੀੜਾ ਨਹੀਂ ਬੋਲੀਦਾ, ਬਾਬੇ ਚਿੰਤਪੁਰਨੀ ਤੋਂ ਆਏ ਨੇ, ਮਾਤਾ ਰਾਣੀ ਨੇ ਸਪੈਸ਼ਲ ਬਾਬਾ ਤੁਹਾਨੂੰ ਬਾਹਰ ਦੇਣ ਵਾਸਤੇ ਭੇਜਿਆ ਬਾਬਾ।
ਉਹ ਠੀਕ ਆ ਭਾਈ, ਤੁਸੀਂ ਐਂ ਕਰੋ ਪੁੱਤਰੇ, ਇਹਨਾਂ ਦਾ ਐ ਨਹੀਂ ਪਤਾ ਤੁਹਾਡੇ ਪਤੰਦਰ ਦਾ ਕੋਈ ਸਰਾਫ ਦੇ ਦੇ ਇਹਨੂੰ ਰੋਟੀ ਪਾਣੀ। ਬਾਬਾ ਉੱਥੇ ਸ਼ਾਮੇ ਬਹਿ ਜਾ, ਤੈਨੂੰ ਰੋਟੀ ਛਕਾਉਣੇ ਆ ਜਰਾ।
ਇਹ ਤੂੰ ਰੋਜ਼ ਦਾ ਲੱਗਿਆ ਰਹਿੰਦਾ ਹੁਣ ਬਾਬਿਆਂ ਨੂੰ ਰੋਟੀਆਂ ਖਵਾ।
ਬਾਪੂ, ਕਿਉਂ ਨਵੇਂ ਤੇ ਨਵੇਂ ਕੰਮ ਵਧਾਉਣਾ ਹੁੰਨਾ ਤੂੰ?
ਉਹ ਤੁਹਾਡਾ ਕੋਈ ਲੱਗਦਾ ਇਹ ਤੁਹਾਨੂੰ ਸਰਾਫ ਦੇ ਦੂ।
ਚੰਗਾ, ਤੂੰ ਹੀ ਲੈ ਲੈ ਬਾਰੇ ਤੋਂ।
ਮੈਂ ਲਿਆ ਕੇ ਦਿੰਦਾ ਰੋਟੀ, ਬਾਬਾ ਬਹਿ ਜਾ ਕੋਈ ਨਾ। ਓਏ ਇਹ ਕਿਹੜੇ ਬੰਦੇ ਨੇ ਸਾਡੇ ਵਾਲੇ, ਇਹਦਾ ਭਾਂ ਦਾ ਨਿੰਮ ਤੇ ਕਰੇਲੇ ਚੜਾਏ ਹੋਏ ਨੇ। ਇੱਕ ਮੈਂ ਹੀ ਆ ਲੈਜੈਂਡ ਬੰਦਾ, ਮੈਂ ਬਾਬੇ ਨੂੰ ਛਕਾਉਣਾ। ਲਓ ਜੀ ਬਾਬਾ ਜੀ।
ਬੱਚਾ, ਬਾਬੇ ਰੋਟੀ ਦਾ ਨਾਲ ਇੱਕ ਬਾਲਕ ਚੇਲਾ ਇਕੱਠੇ ਖਾ ਲੈਣਗੇ, ਉਹ ਪਿੰਡ 'ਚ ਫੇਰੀ ਪਾਉਣਗੇ।
ਠੀਕ ਆ ਬਾਬਾ ਜੀ।
ਰੋਟੀ ਅਸੀਂ ਇਕੱਠੇ ਖਾ ਲਾਂਗੇ।
ਬਾਬਾ ਜੀ ਤੇਰੀ ਸੋਚ ਚੰਗੀ ਆ, ਤੂੰ ਆਪਦੇ ਚੇਲੇ ਦਾ ਧਿਆਨ ਰੱਖਦਾਗਾ।
ਬੱਚਾ, ਇੱਕ ਗੱਲ ਦਾ ਗੁੱਸਾ ਤਾਂ ਨਹੀਂ ਕਰਦਾ ਜੇ ਇੱਕ ਗੱਲ ਪੁੱਛਾਂ ਤੈਨੂੰ?
ਨਾ ਬਾਬਾ ਜੀ ਨਾ।
ਬੱਚਾ, ਤੇਰਾ ਨਾਂ Vannj ਹੋਣਾ ਚਾਹੀਦਾ ਸੀ।
ਲੈ ਬਾਬਾ ਜੀ ਤੁਸੀਂ ਤਾਂ ਜਾਣੀ ਜਾਣੋ, ਮੇਰਾ ਨਾਮ Vannj ਹੀ ਆ। ਬਾਬਾ ਜੀ ਮੇਰਾ ਨਾਮ Vannj ਹੋਣਾ ਤਾਂ ਜ਼ਰੂਰੀ ਆ।
ਬੱਚਾ, ਤੇਰਾ ਨਾਂ Vannj ਐ ਹੋਣਾ ਜ਼ਰੂਰੀ ਹੈ, ਤੇਰਾ ਕੋਈ ਪਤਾ ਨਹੀਂ ਕਿੱਥੇ ਜਾਂਦਾ ਜਾਂਦਾ ਕੋਈ ਨਵਾਂ Vannj ਕੱਢ ਕੇ ਖੜ ਜੇ।
ਠੀਕ ਆ ਬਾਬਾ, ਇਹਦਾ ਮੂਡ ਮੂਡ ਦੀਆਂ ਗੱਲਾਂ, ਦਾ ਕੀ ਪਤਾ ਕਦੋਂ ਮੂਡ ਬਣ ਜੇ।
ਲੈ ਬਾਪੂ ਤਾਂ ਆਹ ਬਿਠਾਈ ਬੈਠਾ ਤੜਕੇ ਦਾ ਬੂਬਣੇ ਨੂੰ।
ਓਏ ਬੂਬਨਾ ਨਾ ਕਹੋ, ਇਹ ਸਰਾਪ ਨਾ ਦੇ, ਤੁਸੀਂ ਬਹਿ ਜਾਓ ਕੋਈ ਨਾ, ਕਿਉਂ ਭਕਾਈ ਮਾਰਦੀਆਂ ਹੁੰਦੇ ਹੋ?
ਉਹ ਬਾਪੂ, ਕੀ ਸ਼ਰਾਬ ਦੇਣਾ ਇਹਨੇ, ਇਹਦੇ ਆਪਦੇ ਪੱਲੇ ਤਾਂ ਕੁਛ ਹੋਣਾ ਹੀ ਨਹੀਂ।
ਓਏ ਨਹੀਂ, ਇਹ ਸਾਧ ਭਾਈ, ਇਹਨਾਂ ਨੂੰ ਸਾਧਾਂ ਨੂੰ ਮਾੜਾ ਨਹੀਂ ਬੋਲਦੇ ਹੁੰਦੇ।
ਫੇਰ ਮੰਨੂ ਮੈਂ ਸਾਧ ਨੂੰ, ਆਪਾਂ ਨੂੰ ਆਪਣੇ ਸ਼ਰੀਕਾ ਬਰੋਬਰ ਕਰਕੇ ਦਿਖਾਵੇ, ਫੇਰ ਮੰਨੂ।
ਲੈ ਬਾਬਾ ਦੇ ਕੋਈ ਭਬੂਤੀ ਯਾਰ।
ਲੈ ਬੱਚਾ, ਫਿਰ ਬਾਬੇ ਤੈਨੂੰ ਪਹਾੜਾਂ ਤੋਂ ਲਿਆਂਦੀ ਹੋਈ ਵਿਭੂਤੀ ਦੇਣਗੇ, ਤੇਰੇ ਘਰ ਨੌ ਨਿਧਾਂ 12 ਸਿੱਧਾ ਹੋ ਜੂ ਤੇ ਇਹਨੂੰ ਘਰ 'ਚ ਛਿੱਟਾ ਲਾ ਦਿਆ ਘਰ ਇਹਦਾ।
ਬਾਪੂ, ਬਾਪੂ ਕਿਉਂ ਫੜੀ ਜਾਂਦਾ? ਕੀ ਪਤਾ ਕੀ ਕਰਕੇ ਦਿੱਤਾ ਇਹਨੇ, ਹੋਰ ਘਰ ਚ ਭੁਚਾਲ ਪਵਾਏਗਾ ਤੂੰ।
ਓਏ ਕਬੂਤੀ ਆ ਭਾਈ ਇਹ।
ਆ ਸ਼ਰੀਕ ਤਾਂ ਆਪਣੇ ਪਹਿਲੇ Vannj ਲੱਗ ਰਹੇ ਨੇ, ਇਹ ਹੋਰ ਕੱਢ ਜੂਗਾ ਇੱਕ ਅੱਧਾ।
ਓਏ ਸ਼ਰੀਕਾਂ ਖਾਤਰ ਤਾਂ ਇਹ ਲਈ ਆ ਗਈ, ਆਪਾਂ ਤਰੱਕੀਆਂ ਵੱਧ ਕਰਾਂਗੇ ਉਹਨਾਂ ਨਾਲੋਂ।
ਫਿਰ ਪੁੱਛ ਇਹਨੂੰ ਹੁਣ ਕੀ ਵੀ ਕੀ ਕੀ ਕਰੂਗੀ ਇਹ।
ਸਾਰਾ ਕੁਝ ਕਰੂਗੀ, ਕੀ ਕਰਨਾ ਬਾਬਾ?
ਬੱਚਾ, ਤੇਰੇ ਘਰ 'ਚ ਤਰੱਕੀ ਕਰੂ ਤੇਰੀ ਇਹ, ਇਹਦੀ ਸੁਬਾਹ ਸ਼ਾਮ ਇਹਦਾ ਛਿੱਟਾ ਦਿਆ ਕਰ।
ਠੀਕ ਆ।
ਇਹ ਤਰੱਕੀ ਕਰੂ ਬਾਬਾ।
ਬਾਬਾ ਜੀ, ਕੋਈ ਵਰ ਦੇ ਦੋ, ਮੇਰਾ ਭਾਈ ਮੇਰੇ ਨਾਲੋਂ ਬਾਹਲਾ ਤਰੱਕੀ ਚਾ, ਮੈਨੂੰ ਵੀ ਕੋਈ ਵਰ ਦਿਓ।
ਲੈ ਬੱਚਾ, ਤੈਨੂੰ ਬਾਰੇ ਆ, ਤਰੱਕੀ ਤੂੰ ਵੀ ਕਰੇਂਗਾ ਪਰ ਤੇਰਾ ਭਾਈ ਤੇਰੇ ਨਾਲੋਂ ਵੱਧ ਕਰੂਗਾ।
ਚੱਲ ਨੀ ਚੱਲ ਗਏ।
ਲੈ ਚੱਲ ਨੀ ਬੇਬੇ, ਇਹ ਬਾਬਾ ਤਾਂ ਢੰਗ ਕਰੀ ਜਾਂਦਾ ਉਰੇ।
ਲੱਗ ਗਿਆ। ਉਹਨਾਂ ਨੂੰ ਲੱਗ ਗਿਆ ਤਰੱਕੀਆਂ ਕਰਨ।
ਚੱਲ ਕੰਮ ਤਾਂ ਐਂ ਤਾਂ ਨਹੀਂ ਚੱਲਣਾ। ਬਾਬਾ ਜੀ, ਐਂ ਕਰੋ, ਇੱਕ ਵਾਰ ਹੋਰ ਦਿਓ।
ਹਾਂ ਭਗਤਾ, ਬੋਲ।
ਮੇਰੇ ਭਾਈ ਦੀ ਇੱਕ ਅੱਖ ਫੁੱਟ ਗਈ।
ਲੈ ਭਗਤਾ, ਤੈਨੂੰ ਵਰ ਦਿੰਨੇ ਆ, ਤੇਰੇ ਭਾਈ ਦੀ ਇੱਕ ਅੱਖ ਫੁੱਟ ਜੂਗੀ।
ਠੀਕ ਆ ਬਾਬਾ ਜੀ, ਜਿਉਂਦਾ ਰਹਿ ਬਾਬਾ। ਹੋਰ ਕੋਈ ਸੇਵਾ ਕੀ ਕਰਾਂ?
ਬਸ ਸੇਵਾ ਬਾਬਾ, ਤੇਰੇ ਘਰ ਚ ਤਰੱਕੀਆਂ ਆਉਣਗੀਆਂ ਬੱਚਾ, ਬਾਬਿਆਂ ਨੂੰ ਆਉਂਦੀ ਵਾਰ ਚੋਲਾ ਸਮਾ ਕੇ ਰੱਖੀ।
ਠੀਕ ਆ ਜੀ ਬਾਬਾ ਜੀ।
ਐ ਭਗਤਾ, ਫਿਰ ਬਾਬੇ ਚੱਲੇ ਨੇ, ਚੇਲਿਆਂ ਨੂੰ ਖਾਣਾ ਖਵਾਉਣਾ, ਦਾਣਾ ਮੰਡੀ 'ਚ ਉਡੀਕਦੇ ਹੋਣਗੇ।
ਠੀਕ ਆ ਬਾਬਾ।
ਲੈ ਭਗਤਾ, ਤੇਰੀ ਤਰੱਕੀ ਹੋਊ, ਆਉਂਦੀ ਵਾਰ ਨੂੰ ਚੋਲਾ ਸਮਾ ਕੇ ਰੱਖੀ ਬਾਬਿਆਂ ਨੂੰ।
ਠੀਕ ਆ ਬਾਬਾ ਜੀ।
ਨੀ ਬੇਬੇ, ਤੈਂ ਕੋਈ ਗੱਲ ਸੁਣੀ ਸੀ?
ਨੀ ਕੀ ਸੁੱਖ ਕੇ, ਕੀ ਗੱਲ ਹੋ ਗਈ?
ਨੀ ਬੇਬੇ, ਮੈਂ ਸੁਣਿਆ ਆ ਆਪਣੇ ਸ਼ਰੀਕਾਂ ਦੇ ਬੁੜੇ ਦੀ ਅੱਖ ਫੁੱਟ ਗਈ।
ਨਹੀਂ, ਮੈਨੂੰ ਤਾਂ ਲੱਗਦਾ ਜਿਹੜਾ ਉਹ ਸਾਧ ਸੀ ਨੀ, ਕਰਨੀ ਦਾ ਮਾਲਕ ਹੀ ਆਇਆ ਸੀ। ਉਹ ਤਾਂ ਵਧੀਆ ਸ਼ਰੀਕਾਂ ਨੂੰ ਐਂ ਹੋਣਾ ਚਾਹੀਦਾ, ਲੱਗੂ ਪਤਾ ਹੁਣ ਵਧੀਆ।
ਯਾਰ ਚੰਗਾ ਹੋ ਗਿਆ, ਮੇਰੇ ਭਾਈ ਦੀ ਸਰੀਕੀ ਦੀ ਅੱਖ ਫੁੱਟ ਗਈ, ਬਾਹਲਾ ਵਧੀਆ ਹੋ ਗਿਆ, ਮੈਂ ਤਾਂ ਬਾਹਲਾ ਖੁਸ਼ ਆਂਗਾ। ਹੁਣ ਹੋਣਗੇ ਫੇਲ ਹੈਂ, ਤੇ ਹੁਣ ਫੇਲ ਹੋਣਗੇ। ਆ ਯਾਰ ਮੈਨੂੰ ਧੁੰਦਲਾ ਜਿਹਾ ਕਿਵੇਂ ਦਿਸਣ ਲੱਗ ਗਿਆ ਹੈਂ? ਧੁੰਦਲਾ ਧੁੰਦਲਾ ਜਿਹਾ ਦੀਂਹਦਾ ਯਾਰ ਆਪਾਂ ਨੂੰ। ਉਹ ਬੰਦਾ ਯਾਰਾ, ਓਏ ਆਪ ਮੇਰੀਆਂ ਅੱਖਾਂ ਫੁੱਟ ਗਈਆਂ ਓਏ। ਓਏ ਕਿੱਧਰ ਗਿਆ ਮੋਨੇ? ਓਏ ਲੈ ਜਾਓ ਚੱਕ ਕੇ ਮੈਨੂੰ ਓਏ। ਓਏ ਅੱਖਾਂ ਫੁੱਟ ਗਈਆਂ ਮੇਰੀਆਂ ਦੋਨੇ।
ਆ ਬੁੜਾ ਯਾਰ ਪਤਾ ਨਹੀਂ ਖੇਤ ਵਗ ਗਿਆ, ਕਿੰਨਾ ਟਾਈਮ ਹੋ ਗਿਆ ਆਈ ਨਹੀਂ ਹਲੇ। ਦੇਖ ਕੇ ਆਈਏ ਯਾਰ, ਦੇਖ ਕੇ ਆਉਣਾ।
ਉਹ ਬਾਪੂ, ਤੈਨੂੰ ਕੀ ਹੋ ਗਿਆ? ਡਿੱਗਿਆ ਪਿਆ ਹੈਂ? ਕੀ ਹੋ ਗਿਆ ਭੈਣ ਦਾ ਰਾਹ?
ਉਹ ਮੋਨੇ, ਮੇਰੀਆਂ ਤਾਂ ਅੱਖਾਂ ਫੁੱਟ ਗਈਆਂ ਦੋਨੇ। ਓਏ ਹੁਣ ਕਿੱਥੋਂ ਲਾਵਾਂਗੇ ਝੋਨੇ?
ਚੱਲ ਚੱਲ, ਘਰੇ ਚੱਲੀਏ ਆਪਾਂ, ਚੱਲ ਖੜਾ ਹੋ, ਘਰੇ ਚੱਲੀਏ।
ਕਸੀਆ ਲੱਗ
ਅੱਖਾਂ ਫੁੱਟ ਗਈਆਂ, ਸਰੀਕਾਂ ਦੀ ਇੱਕ ਫੁੱਟ ਗਿਆ, ਤੇਰੀਆਂ ਦੋਨੇ ਹੀ ਫੁੱਟ ਗਈਆਂ।
ਮੈਨੂੰ ਦੀਦਾ ਨਹੀਂ ਓਏ, ਓ ਦੀਦਾ ਨੀ ਮੈਨੂੰ ਓਏ।